ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਏਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰੀਆਂ ਵਿਚਾਰਾਂ ਤੋਂ ਪਹਿਲਾਂ ਦੋਵੇਂ ਹੱਥ ਜੋੜ ਕੇ ਸਤਿਗੁਰੂ ਨੂੰ ਸੀਸ ਝੁਕਾ ਕੇ ਪਿਆਰ ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਜੁੜ ਮਿਲ ਬੈਠਣ ਦਾ ਸੁਭਾਗੀ ਸਮਾਂ ਮਿਲਿਆ ਹੈ। ਜਿੱਥੇ ਅੰਮ੍ਰਿਤ ਵੇਲਾ ਹੈ, ਉੱਥੇ ਅੱਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਆਗਮਨ ਪੁਰਬ ਵੀ ਹੈ, ਪ੍ਰਕਾਸ਼ ਦਿਹਾੜਾ ਹੈ। ਸਮੂਹ ਸੰਗਤਾਂ ਨੂੰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਸਤਿਗੁਰੂ ਜੀ ਕਿਰਪਾ ਕਰਨ, ਸਮੂਹ ਸੰਗਤਾਂ ਤੇ ਮਿਹਰ ਦੀ ਦ੍ਰਿਸ਼ਟੀ ਕਰਨ, ਸਾਨੂੰ ਵੀ ਆਪਣੇ ਵਰਗਾ ਪਿਆਰ, ਭਰੋਸਾ, ਸਿਦਕ, ਬੈਰਾਗਮਈ ਜੀਵਨ ਸਤਿਗੁਰੂ ਜੀ ਸਾਡੇ ਤੇ ਵੀ ਕਿਰਪਾ ਕਰਕੇ ਸਾਨੂੰ ਵੀ ਬਖਸ਼ਣ। ਗੁਰੂ ਨੌਵੇਂ ਪਾਤਸ਼ਾਹ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਗੁਰਮੁਖ ਪਿਆਰਿਓ, ਜਦੋਂ ਨੌਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਦੇ ਸੁਣਦੇ ਹਨ, ਸਾਰੀ ਬਾਣੀ ਜਿੱਥੋਂ ਵੀ ਪੜ੍ਹ ਲਓ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸਾਰੀ ਬਾਣੀ ਬੈਰਾਗਮਈ ਹੈ, ਬੈਰਾਗਮਈ। ਇਤਿਹਾਸਕਾਰ ਲਿਖਦੇ ਆ, ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਨਾ ਜਿਹੜਾ ਜੀਵਨ ਹੈ, ਇੰਨਾ ਬੈਰਾਗਮਈ ਸੀ ਵੀ ਕਦੇ ਜ਼ਿੰਦਗੀ ਵਿੱਚ ਹੱਸੇ ਨਹੀਂ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜ਼ਿੰਦਗੀ ਵਿੱਚ ਕਦੇ ਮੁਸਕਰਾਏ ਹੀ ਨਹੀਂ ਸੀ। ਅਸੀਂ ਤਾਂ ਪੈਰ ਪੈਰ ਤੇ ਮਜ਼ਾਕਾਂ ਮਸਕਰੀਆਂ ਕਰਦੇ ਆ ਨਾ, ਗੁਰੂ ਤੇਗ ਬਹਾਦਰ ਮਹਾਰਾਜ ਦਾ ਜੀਵਨ ਐਸਾ ਸੀ ਕਦੇ ਨਹੀਂ ਸੀ ਹੱਸੇ। ਇਤਿਹਾਸਕਾਰ ਲਿਖਦੇ ਹਾਂ ਇੱਕ ਵਾਰ ਹੱਸੇ ਸੀ। ਕਦੋਂ ਹੱਸੇ ਸੀ? ਜਦੋਂ ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ, ਕਿਸੇ ਦਾ ਡੁੱਬਦਾ ਧਰਮ ਰੱਖਣ ਵਾਸਤੇ ਦਿੱਲੀ ਚਾਂਦਨੀ ਚੌਂਕ ਵਿੱਚ ਸੀਸ ਦੇਣ ਵਾਸਤੇ ਗਏ ਹਨ। ਉਸ ਸਮੇਂ ਜਦੋਂ ਜਲਾਦ ਜਲਾਲੂਦੀਨ ਕਹਿਣ ਲੱਗਿਆ ਨਾ ਵੀ ਮੰਨ ਜੋ ਅਜੇ ਵੀ ਧਰਮ ਕਬੂਲ ਕਰ ਲਓ, ਤਿੰਨ ਸ਼ਰਤਾਂ ਹੀ ਸੀ ਔਰੰਗਜ਼ੇਬ ਦੀਆਂ, ਜਾਂ ਧਰਮ ਕਬੂਲੋ, ਜਾਂ ਕਰਾਮਾਤ ਦਿਖਾਓ, ਜਾਂ ਮਰਨ ਵਾਸਤੇ ਤਿਆਰ ਹੋ ਜਾਓ। ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਰਾਮਾਤ ਕਹਿਰ ਦੀ ਨਿਸ਼ਾਨੀ ਆ, ਗੁਰੂ ਨਾਨਕ ਦਾ ਇਹ ਹੁਕਮ ਨਹੀਂ ਵੀ ਕਰਾਮਾਤ ਦਿਖਾਈਏ। ਹਾਂ, ਪਾਵਰਾਂ ਸਾਰੀਆਂ ਹਨ ਗੁਰੂ ਨਾਨਕ ਦੇ ਘਰ ਵਿੱਚ, ਪਰ ਅਸੀਂ ਉਹਨਾਂ ਪਾਵਰਾਂ ਨੂੰ ਦਿਖਾਈਏ ਕਿਸੇ ਵਾਸਤੇ, ਡਰਦੇ ਥੋੜ੍ਹੇ ਕਿਸੇ ਤੋਂ। ਕਿਸੇ ਦੇ ਹੁਕਮ ਨੂੰ ਮੰਨੀਏ, ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਵਿੱਚ ਰਹਿਣਾ। ਕਰਾਮਾਤ ਦਿਖਾਈਏ ਕਹਿਰ ਦੀ ਨਿਸ਼ਾਨੀ, ਕਰਾਮਾਤ ਦਿਖਾਉਣੀ ਨਹੀਂ। ਹਾਂ, ਜਿੱਥੇ ਸਾਡਾ ਧਰਮ ਹੈ ਉੱਥੇ ਅਸੀਂ ਪੱਕੇ ਹਾਂ।
ਜੇ ਅਸੀਂ ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ ਖੜ ਗਏ ਹਾਂ ਤਾਂ ਮਤਲਬ ਇਹ ਥੋੜ੍ਹਾ ਵੀ ਅਸੀਂ ਆਪ ਦਾ ਧਰਮ ਹੀ ਛੱਡ ਦਿਆਂਗੇ। ਨਹੀਂ ਨਹੀਂ, ਇਹ ਤੇਰਾ ਭੁਲੇਖਾ। ਦੂਸਰੀ ਸ਼ਰਤ ਵੀ ਨਹੀਂ ਮੰਨਣੀ। ਪਹਿਲੀ ਕਰਾਮਾਤ ਵੀ ਨਹੀਂ ਦਿਖਾਉਣੀ, ਦੂਸਰੀ ਧਰਮ ਵੀ ਨਹੀਂ ਬਦਲਣਾ। ਜਿੱਥੇ ਸਾਡਾ ਧਰਮ ਹੈ ਉੱਥੇ ਅਸੀਂ ਪੱਕੇ ਹਾਂ। ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋੜੀਐ, ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋੜੀਐ। ਜਿਹਦੀ ਗੁਰਮੁਖ ਪਿਆਰਿਓ ਬਾਂਹ ਫੜ ਲਈ, ਫਿਰ ਸਿਰ ਲਹਿੰਦਾ ਲਹਿ ਜੇ, ਬਾਂਹ ਨਹੀਂ ਛੱਡਣੀ। ਸਤਿਗੁਰੂ ਜੀ ਕਹਿੰਦੇ ਦੂਸਰੀ ਸ਼ਰਤ ਵੀ ਨਹੀਂ ਮੰਨਣੀ। ਹਾਂ, ਤੀਸਰੀ ਜਿਹੜੀ ਤੇਰੀ ਹੈ ਵੀ ਮਰਨ ਵਾਸਤੇ ਤਿਆਰ ਹੋ ਜਾਓ। ਮਰਨ ਤੋਂ ਨਾ ਅਸੀਂ ਕੱਲ੍ਹ ਡਰਦੇ ਸੀ, ਨਾ ਅਸੀਂ ਅੱਜ ਡਰਦੇ ਹਾਂ, ਜੋ ਤੇਰੀ ਮਰਜ਼ੀ ਕਰ ਲੈ। ਉਸ ਸਮੇਂ ਦਿੱਲੀ ਚਾਂਦਨੀ ਚੌਂਕ ਵਿੱਚ ਇਕੱਠ ਕੀਤਾ ਗਿਆ, ਸਾਰਿਆਂ ਨੂੰ ਸੱਦਿਆ ਗਿਆ ਵੀ ਇਹ ਜਿਹੜੇ ਸਾਡੇ ਮੂਹਰੇ ਖੜੇ ਆ ਨਾ, ਵੀ ਕਿਤੇ ਲੁਕਾਈ ਨੂੰ ਸੱਦ ਕੇ ਡਰ ਪੈਦਾ ਕਰੀਏ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਚਾਂਦਨੀ ਚੌਂਕ ਵਿੱਚ ਇਸੇ ਕਰਕੇ ਸ਼ਹੀਦ ਕੀਤਾ ਗਿਆ ਸੀ ਵੀ ਦਹਿਸ਼ਤ ਫੈਲਾਉਣ ਵਾਸਤੇ। ਉਸ ਸਮੇਂ ਜਲਾਦ ਜਲਾਲੂਦੀਨ ਕਹਿਣ ਲੱਗਿਆ, ਮੰਨ ਜਾਓ, ਮੈਂ ਪੁਸ਼ਤਾਂ ਤੋਂ ਸਾਡੇ ਜਿਹੜੇ ਵੱਡ ਵਡੇਰੇ, ਮੇਰੇ ਦਾਦੇ ਪੜਦਾਦੇ ਜਲਾਦ ਸੀ, ਜਿਹੜੇ ਮੇਰੇ ਦਾਦੇ ਪੜਦਾਦੇ ਨਾ ਆਹੀ ਕੰਮ ਕਰਦੇ ਆਏ ਆ, ਜਲਾਦੀ ਦਾ ਜਲਾਦ ਕੰਮ, ਜਲਾਦਾਂ ਦਾ ਜਿਹੜਾ ਕੰਮ ਕਰਦੇ ਆਏ ਆ। ਮੇਰਾ ਦਾਦਾ ਜਲਾਦ ਸੀ, ਮੇਰਾ ਪੜਦਾਦਾ ਜਲਾਦ ਸੀ, ਅਸੀਂ ਜਾਨਾਂ ਹੀ ਕੱਢਦੇ ਆਏ ਆ, ਮੰਨ ਜਾਓ ਇੱਕ ਝਟਕੇ ਵਿੱਚ ਤੁਹਾਡੀ ਜਾਨ ਕੱਢ ਦੇਣੀ ਮੈਂ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਜੇ ਤੇਰਾ ਦਾਦਾ ਪੜਦਾਦਾ ਜਲਾਦ ਸੀ ਨਾ, ਪਾਪ ਹੀ ਕਰਦੇ ਆਏ ਹੋ ਤੁਸੀਂ, ਜਾਨਾਂ ਹੀ ਕੱਢਦੇ ਆਏ ਹੋ, ਤੇ ਸਾਡਾ ਵੀ ਕਿਤੇ ਇਤਿਹਾਸ ਪੜ੍ਹ ਲਈ, ਸਾਡੇ ਵੀ ਦਾਦੇ ਪੜਦਾਦੇ ਸ਼ਹੀਦੀਆਂ ਦਿੰਦੇ ਆਏ ਆ। ਤੂੰ ਆਪਣੀ ਤਲਵਾਰ ਤਿੱਖੀ ਕਰ ਲੈ, ਕੋਈ ਗੱਲ ਨਹੀਂ। ਆਪਾਂ ਵਿਚਾਰ ਕਰਦੇ ਸੀ ਉਸ ਸਮੇਂ ਪਹਿਲੀ ਵਾਰ ਗੁਰੂ ਤੇਗ ਬਹਾਦਰ ਮਹਾਰਾਜ ਹੱਸੇ ਸੀ ਦਿੱਲੀ ਚਾਂਦਨੀ ਚੌਂਕ ਵਿੱਚ, ਸੀਸ ਦੇਣ ਲੱਗੇ, ਪਹਿਲੀ ਵਾਰ ਉਦੋਂ ਮੁਸਕਰਾਏ ਸੀ, ਨਹੀਂ ਤਾਂ ਜ਼ਿੰਦਗੀ ਦੇ ਵਿੱਚ ਕਦੇ ਹੱਸੇ ਨਹੀਂ ਸੀ। ਜਿੱਥੋਂ ਪੜ੍ਹ ਲਓ ਬਾਣੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ, ਬੈਰਾਗਮਈ ਹੈ, ਸਾਨੂੰ ਇਹ ਚੇਤੇ ਕਰਾਉਂਦੀ ਵੀ ਮਨਾ ਤੂੰ ਲੈਣ ਕੀ ਆਇਆ ਸੰਸਾਰ ਤੇ, ਦੇਖੀ ਕਿਤੇ ਭੁਲੇਖਿਆਂ ਵਿੱਚ ਪੈ ਕੇ ਭੁੱਲ ਨਾ ਜਾਈਂ ਜਾਣਾ, ਜਾਣ ਦੀ ਟਿਕਟ ਪੱਕੀ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਜਨਮ ਬਾਅਦ ਵਿੱਚ ਹੋਇਆ, ਪਹਿਲਾਂ ਜਾਣਾ ਤੈਅ ਹੋ ਗਿਆ। ਇਹ ਸਤਿਗੁਰੂ ਤੇਗ ਬਹਾਦਰ ਮਹਾਰਾਜ ਨੂੰ ਯਾਦ ਸੀ, ਤਾਂ ਹੀ ਤਾਂ ਉਹਨਾਂ ਦੀ ਹਰ ਬਾਣੀ ਦੇ ਵਿੱਚ, ਹਰ ਸ਼ਬਦ ਦੇ ਵਿੱਚ, ਹਰ ਤੁਕ ਦੇ ਵਿੱਚ ਬੈਰਾਗਮਈ ਬਾਣੀ। ਇਸੇ ਨੂੰ ਕਹਿੰਦੇ ਵੀ ਜਾਣਾ ਚੇਤੇ ਕਰਾ ਦੇਣਾ। ਇਹ ਜੀਵਨ ਕਾਹਦੇ ਵਾਸਤੇ ਮਿਲਿਆ, ਚੇਤੇ ਕਰਾ ਦੇਣਾ। ਨੌਵੇਂ ਪਾਤਸ਼ਾਹ ਦੇ ਅਸੀਂ ਸ਼ਲੋਕ ਪੜ੍ਹਦੇ ਹਾਂ ਨਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਲੋਕ ਅਸੀਂ ਸਤਵੰਜਾ ਸ਼ਲੋਕ ਹੈ ਨਾ ਜਿਹੜੇ, ਹੁਣ ਇਤਿਹਾਸ ਤਾਂ ਬੜਾ ਲੰਮਾ ਹੈ ਗੁਰਮੁਖ ਪਿਆਰਿਓ, ਸਮੇਂ ਦੀ ਬਹੁਤ ਘਾਟ ਪੈ ਜਾਂਦੀ ਹੈ। ਇਹ ਸਤਵੰਜਾ ਸ਼ਲੋਕ ਉਸ ਸਮੇਂ ਜਦੋਂ ਔਰੰਗਜ਼ੇਬ ਦੀ ਕੈਦ ਵਿੱਚ ਸੀ, ਉਸ ਸਮੇਂ ਹੀ ਸਤਿਗੁਰੂ ਨੇ ਸਾਨੂੰ ਸਾਡੀ ਝੋਲੀ ਵਿੱਚ ਪਾਏ ਸੀ।
ਤੇ ਬਾਬਾ ਜੀਵਨ ਸਿੰਘ ਨੂੰ, ਜਿਨ੍ਹਾਂ ਦਾ ਨਾਮ ਪਹਿਲਾਂ ਭਾਈ ਜੈਤਾ ਜੀ ਸੀ, ਉਹਨਾਂ ਨੂੰ ਦੇ ਕੇ ਭੇਜਿਆ ਸੀ ਜੇਲ੍ਹ ਵਿੱਚੋਂ ਹੀ, ਕਾਲ ਕੋਠਰੀ ਵਿੱਚੋਂ, ਜਿੱਥੇ ਸਤਿਗੁਰੂ ਨੂੰ ਕੈਦ ਕੀਤਾ ਸੀ। ਉੱਥੋਂ ਸਤਵੰਜਾ ਸ਼ਲੋਕ ਹੈ ਜਿਹੜੇ ਅਸੀਂ ਭੋਗ ਵਾਲੇ ਪੜ੍ਹਦੇ ਹਾਂ। ਭੋਗ ਤੋਂ ਪਹਿਲਾਂ ਸ਼ਲੋਕ ਆਉਂਦੇ ਆ ਗੁਰੂ ਤੇਗ ਬਹਾਦਰ ਮਹਾਰਾਜ ਦੇ, ਇਹ ਸਤਵੰਜਾ ਸ਼ਲੋਕ ਉਦੋਂ ਬਖਸ਼ੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਫਿਰ ਆਪਾਂ ਜਿਵੇਂ ਪਹਿਲਾਂ ਵਿਚਾਰ ਕੀਤੀ ਸੀ ਇੱਕ ਦਿਨ ਵੀ ਉਹ ਇਹ ਜਿਹੜੇ ਐਡ ਕੀਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵਿੱਚ, ਉਹਨਾਂ ਸ਼ਲੋਕਾਂ ਦੇ ਵਿੱਚੋਂ ਅੱਜ ਚੌਂਤੀਵਾਂ ਸ਼ਲੋਕ ਹੈ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ। ਕੀ ਕਹਿੰਦੇ ਸਤਿਗੁਰੂ ਜੀ? ਸਤਿਗੁਰੂ ਜੀ ਉਚਾਰਨ ਕਰਦੇ, ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ, ਦੁਰਮਤ ਸਿਉ ਨਾਨਕ ਫਦਿਓ, ਰਾਖ ਲਿਓ ਭਗਵਾਨ। ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਚੌਂਤੀਵਾਂ ਸ਼ਲੋਕ ਹੈ। ਸਤਿਗੁਰੂ ਜੀ ਕਹਿੰਦੇ, ਯਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ। ਇਹ ਮਨ ਨਾ ਜਿਹੜਾ, ਜਿਵੇਂ ਆਪਾਂ ਅੱਗੇ ਵੀ ਵਿਚਾਰ ਕੀਤੀ ਸੀ, ਮਨ ਦਾ ਸੁਭਾਅ ਹੈ ਮਾੜੇ ਪਾਸੇ ਜਾਣਾ। ਮਨ ਉਹ ਕਾਰਜ ਕਰਦਾ ਜਿਹੜੇ ਗੁਰੂ ਨੂੰ ਭਾਉਂਦੇ ਨੇ। ਤੇ ਗੁਰਮੁਖ ਪਿਆਰਿਓ, ਮਨ ਹਮੇਸ਼ਾ ਮਾੜੇ ਪਾਸੇ ਜਾਂਦਾ, ਮਨ ਹਮੇਸ਼ਾ ਨਿਵਾਣ ਵਾਲੇ ਪਾਸੇ ਜਾਂਦਾ ਹੈ, ਮਨ ਦਾ ਸੁਭਾਅ ਹੈ। ਕਬੀਰ ਮਨ ਪੰਖੀ ਭਇਓ ਉਡ ਉਡ ਦੈਦ ਸਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਇਹ ਮਨ ਦਾ ਸੁਭਾਅ ਹੈ ਉੱਡ ਉੱਡ ਕੇ। ਹੁਣ ਇੱਥੇ ਬੈਠੇ ਆ ਨਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਮਾਰੋ ਝਾਤ ਆਪਣਾ ਮਨ ਕਿੱਥੇ ਫਿਰਦਾ ਹੈ। ਇਹਨੂੰ ਤਾਂ ਕਹਿੰਦੇ ਆ ਮਹਾਂਪੁਰਖਾਂ ਦੇ ਬਚਨ, ਕਹਿੰਦੇ ਜਦੋਂ ਮਨ ਨੂੰ ਫੜਨ ਦੀ ਸੋਝੀ ਆ ਗਈ ਨਾ, ਪਤਾ ਲੱਗਣ ਲੱਗ ਪਿਆ ਵੀ ਮਨ ਕਿੱਥੇ ਫਿਰਦਾ ਹੈ, ਫਿਰ ਤੂੰ ਮਨ ਨੂੰ ਕੰਟਰੋਲ ਵੀ ਕਰਨ ਲੱਗ ਜਾਏਗਾ, ਮਨ ਨੂੰ ਗੁਰੂ ਨਾਲ ਜੋੜਨ ਵੀ ਲੱਗ ਜਾਏਗਾ। ਹਜੇ ਪਤਾ ਹੀ ਨਾ ਲੱਗਿਆ ਵੀ ਮਨ ਫਿਰਦਾ ਕਿੱਥੇ ਹੈ, ਫਿਰ ਇਹਨੇ ਕੰਟਰੋਲ ਵੀ ਨਹੀਂ ਆਉਣਾ। ਇੱਕ ਮਨੁੱਖ ਬੰਦਾ ਮਹਾਂਪੁਰਖਾਂ ਕੋਲੇ ਆਇਆ, ਉਹ ਕਹਿਣ ਲੱਗਿਆ, ਮਹਾਂਪੁਰਖੋ ਮੇਰਾ ਮਨ ਬਹੁਤ ਦੁਖੀ ਰਹਿੰਦਾ ਹੈ। ਕਹਿੰਦਾ, ਮਹਾਂਪੁਰਖੋ ਮੇਰਾ ਮਨ ਬਹੁਤ ਦੁਖੀ ਰਹਿੰਦਾ, ਕਿਰਪਾ ਕਰੋ ਇਹਨੂੰ ਕੋਈ ਸੁਖੀ ਕਰਨ ਦਾ ਕੋਈ ਤਰੀਕਾ ਦੱਸੋ। ਮਹਾਂਪੁਰਖ ਕਹਿਣ ਲੱਗੇ, ਤੂੰ ਧੰਨ ਹੈ, ਤੇਰੀ ਮਾਂ ਧੰਨ ਹੈ, ਤੇਰਾ ਪਿਤਾ ਧੰਨ ਹੈ, ਤੇਰੀ ਕੁੱਲ ਧੰਨ ਹੈ। ਤੇ ਗੁਰਮੁਖ ਪਿਆਰਿਓ ਬਚਨ ਕੀਤਾ ਮਹਾਂਪੁਰਖਾਂ ਨੇ, ਚਲਾ ਗਿਆ। ਦੂਸਰੇ ਦਿਨ ਫੇਰ ਆਇਆ, ਮਹਾਂਪੁਰਖੋ ਮੇਰਾ ਮਨ ਟਿਕਦਾ ਨਹੀਂ, ਭੱਜੂ ਭੱਜੂ ਕਰਦਾ ਰਹਿੰਦਾ ਹੈ, ਹਰ ਪਾਸੇ ਭੱਜਦਾ ਹੈ, ਬੈਠਾ ਤਾਂ ਇੱਥੇ ਹੁੰਦਾ ਤੇ ਮਨ ਕਿਤੇ ਹੋਰ ਫਿਰਦਾ ਹੁੰਦਾ। ਉਹ ਮਹਾਂਪੁਰਖ ਫੇਰ ਕਹਿੰਦੇ, ਤੂੰ ਧੰਨ ਹੈ ਭਾਈ, ਤੇਰੀ ਮਾਂ ਧੰਨ ਹੈ, ਤੇਰਾ ਪਤਾ ਪਿਤਾ ਧੰਨ ਹੈ, ਤੇਰੀ ਕੁੱਲ ਧੰਨ ਹੈ। ਤੀਸਰੇ ਦਿਨ ਫੇਰ ਉਹੀ ਬਚਨ, ਮਹਾਂਪੁਰਖਾਂ ਨੇ ਉਹੀ ਬਚਨ ਫੇਰ ਕਿਹਾ। ਮਹਾਂਪੁਰਖਾਂ ਨੂੰ ਕਹਿਣ ਲੱਗਿਆ, ਮਹਾਂਪੁਰਖੋ ਮੈਂ ਤੁਹਾਨੂੰ ਕਹਿਣਾ ਵੀ ਮੇਰਾ ਮਨ ਦੁਖੀ ਹੈ, ਇਹਨੂੰ ਕੋਈ ਸੌਖਾ ਕਰਨ ਦਾ ਤਰੀਕਾ ਦੱਸੋ, ਇਹਨੂੰ ਕੋਈ ਟਿਕਾਉਣ ਦਾ ਤਰੀਕਾ ਦੱਸੋ। ਤੁਸੀਂ ਮੈਨੂੰ ਧੰਨ ਕਹੀ ਜਾਂਦੇ ਹੋ, ਤੁਸੀਂ ਮੇਰੀ ਮਾਂ ਨੂੰ ਧੰਨ ਕਹੀ ਜਾਂਦੇ ਹੋ, ਤੁਸੀਂ ਮੇਰੇ ਪਿਤਾ ਨੂੰ ਧੰਨ ਕਹੀ ਜਾਂਦੇ ਹੋ, ਕੁੱਲ ਨੂੰ ਧੰਨ ਕਹੀ ਜਾਂਦੇ ਹੋ। ਉਹ ਕਹਿਣ ਲੱਗੇ, ਮਹਾਂਪੁਰਖ ਕਹਿੰਦੇ ਵੀ ਤੂੰ ਨਾ ਸੌ ਪਰਸੈਂਟ ਸੰਸਾਰ ਹੈ ਤੇ ਤੂੰ ਪੰਜ ਕੁ ਪਰਸੈਂਟਾਂ ਵਿੱਚ ਆਉਣਾ ਵੀ ਦੁਨੀਆ ਲੁਕਾਈ ਨਾ ਜਿਹੜੀ, ਪਚਾਨਵੇਂ ਪਰਸੈਂਟ ਨੂੰ ਤਾਂ ਇਹ ਨਹੀਂ ਪਤਾ ਵੀ ਸਾਡੇ ਅੰਦਰ ਮਨ ਵੀ ਹੈ। ਇਹ ਸਾਰੀ ਸ਼ਰਾਰਤਾਂ ਦੀ ਜੜ ਮਨ ਹੈ। ਤੇਰੇ ਤਾਂ ਵੱਡੇ ਭਾਗ ਹੈ, ਤੈਨੂੰ ਪਤਾ ਤਾਂ ਲੱਗ ਗਿਆ ਵੀ ਤੇਰੇ ਅੰਦਰ ਮਨ ਹੈ ਜਿਹੜਾ ਤੈਨੂੰ ਦੁਖੀ ਕਰ ਰਿਹਾ ਹੈ। ਜੇ ਤੈਨੂੰ ਪਤਾ ਲੱਗ ਗਿਆ ਨਾ ਵੀ ਤੇਰੇ ਅੰਦਰ ਮਨ ਹੈ ਤੈਨੂੰ ਦੁਖੀ ਕਰ ਰਿਹਾ ਹੈ, ਜਿਹੜਾ ਬੰਦਾ ਧਾਰ ਲਏ ਉਹ ਕਰ ਲੈਂਦਾ ਹੈ। ਬੰਦੇ ਨੇ ਧਾਰ ਲਿਆ ਨਾ ਵੀ ਮੈਂ ਪੜ੍ਹ ਲਿਖ ਕੇ ਨੌਕਰੀ ਲੱਗਣਾ, ਤੇ ਬੰਦਾ ਪੜ੍ਹ ਲਿਖ ਕੇ ਨੌਕਰੀ ਲੱਗ ਜਾਂਦਾ। ਬੰਦੇ ਨੇ ਧਾਰ ਲਿਆ ਮੈਂ ਚੰਦ ਤੇ ਪਹੁੰਚਣਾ, ਮਿਹਨਤ ਕਰਦਾ ਪਹੁੰਚ ਜਾਂਦਾ। ਬੰਦੇ ਨੇ ਧਾਰ ਲਿਆ ਮੈਂ ਰੱਬ ਦੀ ਪ੍ਰਾਪਤੀ ਕਰਨੀ, ਮਿਲ ਜਾਂਦਾ ਰੱਬ। ਇਸੇ ਤਰ੍ਹਾਂ ਬੰਦੇ ਨੇ ਧਾਰ ਲਿਆ ਨਾ ਮਨ ਨੂੰ ਸੁਖੀ ਕਰਨਾ, ਮਨ ਨੂੰ ਗੁਰੂ ਨਾਲ ਜੋੜਨਾ ਹੈ, ਤੇ ਬੰਦੇ ਦਾ ਜਿਹੜਾ ਜਿੱਧਰਲੇ ਪਾਸੇ ਤੁਰ ਪਏ ਹੋ ਜਾਂਦਾ ਹੈ। ਮਹਾਂਪੁਰਖ ਕਹਿਣ ਲੱਗੇ ਤੈਨੂੰ ਸੋਝੀ ਤਾਂ ਹੈ ਵੀ ਤੇਰੇ ਅੰਦਰ ਮਨ ਹੈ, ਤੂੰ ਭਾਗਾਂ ਵਾਲਾ ਹੈ। ਜੇ ਤੈਨੂੰ ਸੋਝੀ ਆ ਗਈ ਤੇ ਇਹਨੇ ਟਿਕਣ ਵੀ ਲੱਗ ਜਾਣਾ, ਇਹਨੇ ਗੁਰੂ ਨਾਲ ਜੁੜ ਜਾਣਾ, ਇਹਨੇ ਸੁਖੀ ਵੀ ਹੋ ਜਾਣਾ। ਤੇ ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਯਤਨ ਬਹੁਤ ਕੀਤੇ ਇਹਨੂੰ ਸੁਖੀ ਕਰਨ ਦੇ, ਯਤਨ ਬਹੁਤ ਕੀਤੇ, ਬੜੇ ਯਤਨ ਕੀਤੇ, ਪਰ ਮਨ ਸੁਖੀ ਨਹੀਂ ਹੋਇਆ। ਯਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ। ਦੂਸਰਾ ਇਹਦਾ ਹੰਕਾਰ ਵੀ ਨਹੀਂ ਮਿਟਿਆ, ਮਾਨ ਵੀ ਨਹੀਂ ਮਿਟਿਆ। ਬੜੇ ਯਤਨ ਕੀਤੇ, ਬੜੇ ਯਤਨ ਕੀਤੇ। ਹੁਣ ਗੁਰਮੁਖ ਪਿਆਰਿਓ ਮਾਫ ਕਰਨਾ, ਕੋਈ ਸੇਵਾ ਕਰਦਾ ਹੈ ਆਪਣੇ ਮਨ ਦੀ ਹਉ ਖਤਮ ਕਰਨ ਵਾਸਤੇ, ਪਰ ਸੇਵਾ ਕਰਕੇ ਹੋਰ ਹੰਕਾਰ ਵੱਧ ਗਿਆ ਵੀ ਮੈਂ ਸੇਵਾ ਕਰ ਰਿਹਾ, ਫਲਾਨਾ ਤਾਂ ਕਰਦਾ ਹੀ ਨਹੀਂ। ਨਾਮ ਜਪਦਾ ਹੈ ਮਨ ਦਾ ਮਾਣ ਤੋੜਨ ਵਾਸਤੇ, ਮਾਣ ਹੋਰ ਵੱਧ ਰਿਹਾ ਵੀ ਮੈਂ ਇੰਨੀ ਬਾਣੀ ਪੜ੍ਹਦਾ, ਮੈਂ ਇੰਨਾ ਸਿਮਰਨ ਕਰਦਾ। ਇਸ ਤਰ੍ਹਾਂ ਕਰਕੇ ਮਨ ਦਾ ਮਾਣ ਤਾਂ ਮਿਟਿਆ ਹੀ ਨਹੀਂ, ਸਗੋਂ ਹੋਰ ਵੱਧਦਾ ਗਿਆ। ਬਹੁਤ ਯਤਨ ਕੀਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਿਟਿਓ ਨਾ ਮਨ ਕੋ ਮਾਨ। ਇਹ ਮਾਣ ਆ ਨਾ ਜਿਹੜਾ ਮਿਟਦਾ ਨਹੀਂ। ਇਸਲਾਮ ਦਾ ਫਕੀਰ ਲਿਖਦਾ ਹੈ ਇਹ ਮਨ ਦਾ ਸੁਭਾਅ ਹੈ, ਮਾਣ ਵੱਲ ਤੁਰ ਪੈਂਦਾ ਹੈ, ਉੱਪਰ ਨੂੰ ਚੜ੍ਹ ਜਾਂਦਾ। ਇਸੇ ਕਰਕੇ ਤਾਂ ਅਸੀਂ ਅਰਦਾਸ ਕਰਦੇ ਹਾਂ ਨਾ, ਸਿੱਖਾਂ ਦਾ ਮਨ ਨੀਵਾਂ, ਸਤਿਗੁਰੂ ਜੀ ਕਿਰਪਾ ਕਰਿਓ ਸਿੱਖਾਂ ਦਾ ਹਮੇਸ਼ਾ ਮਨ ਨੀਵਾਂ ਰਵੇ, ਮੱਤ ਉੱਚੀ ਹੋਵੇ। ਹੋਇਆ ਉਲਟ ਪਿਆ, ਮੱਤ ਨੀਵੀਂ ਹੋਈ ਪਈ ਆ, ਮਨ ਬੜਾ ਉੱਚਾ ਚੜ੍ਹਿਆ ਪਿਆ। ਮਨ ਆਕਾਸ਼ਾਂ ਵਿੱਚ ਉਡਾਰੀਆਂ ਮਾਰਦਾ ਫਿਰਦਾ, ਮੇਰੇ ਵਰਗਾ ਕੌਣ, ਮੇਰੇ ਵਰਗਾ ਹੈ ਕੌਣ ਸੰਸਾਰ ਤੇ? ਸਤਿਗੁਰੂ ਜੀ ਕਹਿੰਦੇ ਮਾਣ ਮਿਟਦਾ ਹੀ ਨਹੀਂ। ਇਸਲਾਮ ਦਾ ਫਕੀਰ ਲਿਖਦਾ ਹੈ ਮਨ ਕੇ ਮਤੇ ਨਾ ਚਾਲੀਏ, ਮਨ ਕੇ ਮਤੇ ਅਨੇਕ, ਮਨ ਕੇ ਮਾਰੇ ਮਰ ਗਏ ਕਾਜੀ ਮੁੱਲਾ ਸ਼ੇਖ। ਇਹ ਮਨ ਦੇ ਮਾਰੇ ਕਾਜੀ ਮੁੱਲਾ ਸ਼ੇਖ ਚਲੇ ਗਏ ਸੰਸਾਰ ਤੋਂ, ਪਰ ਮਨ ਦਾ ਮਾਨ ਨਹੀਂ ਮਿਟਿਆ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਅੱਗੇ ਫਿਰ ਤਰੀਕਾ ਦੱਸਦੇ ਆ, ਕਹਿੰਦੇ ਦੁਰਮਤ ਸਿਉ ਨਾਨਕ ਫਦਿਓ, ਰਾਖ ਲਿਓ ਭਗਵਾਨ।
ਇਹ ਮਨ ਓਨਾ ਚਿਰ ਹੀ ਦੁਖੀ ਰਹਿੰਦਾ, ਮਨ ਦੇ ਵਿੱਚ ਓਨਾ ਚਿਰ ਹੀ ਹੰਕਾਰ ਰਹਿੰਦਾ ਜਿੰਨਾ ਚਿਰ ਇਹਦੇ ਅੰਦਰ ਦੁਰਮਤ ਹੈ। ਦੁਰਮਤ ਕਹਿੰਦੇ ਮਾੜੀ ਮੱਤ ਨੂੰ, ਭੈੜੀ ਮੱਤ ਨੂੰ। ਆ ਮਾੜੀ ਮੱਤ ਧਾਰਨ ਕੀਤੀ ਹੋਈ ਹੈ ਨਾ ਮਨ ਨੇ, ਤਾਂ ਹੀ ਦੁਖੀ ਹੈ। ਗੁਰਮਤ ਧਾਰਨ ਕੀ ਕਰੇ, ਸੁਮਤ ਧਾਰਨ ਕਰੇ ਤੇ ਸੁਖੀ ਹੋ ਜਾਵੇ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਇਹਨੇ ਤਾਂ ਮਾੜੀ ਮੱਤ, ਦੁਰਮਤ, ਭੈੜੀ ਮੱਤ ਧਾਰਨ ਕੀਤੀ ਹੋਈ ਹੈ। ਦੁਰਮਤ ਸਿਉ ਨਾਨਕ ਫਦਿਓ, ਬੰਨਿਆ ਪਿਆ ਦੁਰਮਤ ਵਿੱਚ, ਮਾੜੀ ਮੱਤ ਵਿੱਚ। ਸਤਿਗੁਰੂ ਨੂੰ ਅਰਦਾਸ ਕਰੀਏ, ਰਾਖ ਲਿਓ ਭਗਵਾਨ। ਜਦੋਂ ਗੁਰੂ ਕਿਰਪਾ ਕਰਦਾ ਹੈ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਜਦੋਂ ਗੁਰੂ ਦੀ ਪੂਰਨ ਕਿਰਪਾ ਹੋ ਜਾਂਦੀ, ਫਿਰ ਮਨ ਵੀ ਵਸ ਆ ਜਾਂਦਾ, ਮਨ ਦਾ ਹੰਕਾਰ ਵੀ ਟੁੱਟ ਜਾਂਦਾ। ਬੜੇ ਬੜੇ ਵੱਡੇ ਵਿਦਵਾਨ ਸਤਿਗੁਰੂ ਦੇ ਚਰਨਾਂ ਵਿੱਚ ਆਏ, ਜਿਨ੍ਹਾਂ ਨੂੰ ਮਨ ਦਾ ਬੜਾ ਮਾਣ ਸੀ, ਪਰ ਗੁਰਮੁਖ ਪਿਆਰਿਓ ਉਹ ਆ ਕੇ ਸੇਵਾ ਵਿੱਚ ਲਾ ਦਿੱਤੇ ਗੁਰੂ ਸਾਹਿਬ ਨੇ। ਗੁਰਮੁਖ ਪਿਆਰਿਓ, ਸਤਿਗੁਰੂ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਬਵੰਜਾ ਕਵੀਆਂ ਦੇ ਵਿੱਚੋਂ ਇਕਵੰਜਾ ਬਵੰਜਾ ਕਵੀ ਸੀ ਨਾ, ਉਹਨਾਂ ਦੇ ਵਿੱਚੋਂ ਇੱਕ ਕਵੀ ਹੈ, ਉਹਨਾਂ ਦਾ ਮੈਨੂੰ ਨਾਮ ਵਿਸਰ ਗਿਆ। ਉਹ ਉਹ ਔਰੰਗਜ਼ੇਬ ਨੂੰ ਛੱਡ ਕੇ ਆਏ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕੋਲੇ। ਚਾਂਦੀ ਦੀ ਕੁਰਸੀ ਤੇ ਬਹਿੰਦੇ ਹੁੰਦੇ ਸੀ ਉੱਥੇ, ਜਦੋਂ ਕਿਸੇ ਨੂੰ ਸਿਖਾਉਂਦੇ ਹੁੰਦੇ ਸੀ, ਆਪਣੀ ਵਿਦਵਤਾ ਸੰਸਾਰ ਨੂੰ ਦਿਖਾਉਂਦੇ ਹੁੰਦੇ ਸੀ ਚਾਂਦੀ ਦੀ ਕੁਰਸੀ ਤੇ ਬੈਠ ਕੇ। ਤੇ ਉਹ ਆਏ ਤੇ ਸਤਿਗੁਰੂ ਨੂੰ ਦੇਖਿਆ ਵੀ ਇਹਦੇ ਅੰਦਰ ਹੰਕਾਰ ਬਹੁਤ ਹੈ, ਹੰਕਾਰ ਬਹੁਤ ਹੈ। ਤੇ ਸਤਿਗੁਰੂ ਨੂੰ ਆ ਕੇ ਦੱਸਿਆ ਵੀ ਮੈਂ ਔਰੰਗਜ਼ੇਬ ਦੇ ਕੋਲੋਂ ਆਇਆ, ਮੈਂ ਬੜਾ ਵੱਡਾ ਵਿਦਵਾਨ ਆ। ਤੇ ਸਤਿਗੁਰੂ ਜੀ ਨੂੰ ਕਹਿਣ ਲੱਗਿਆ ਵੀ ਉਹਨੇ ਸੋਚਿਆ ਵੀ ਕਿਤੇ ਸਤਿਗੁਰੂ ਮੈਨੂੰ ਆਪਣੇ ਨਾਲ ਬਿਠਾਉਣਗੇ। ਬੜਾ ਹੰਕਾਰ ਸੀ ਨਾ, ਕਿਉਂਕਿ ਹੰਕਾਰ ਹੀ ਭਾਉਂਦਾ ਨਹੀਂ। ਮਾਨ ਮੁਨੀ ਮਨ ਵਰਗਲੇ, ਮਾਨ ਸਭੈ ਕੋ ਖਾਏ। ਹਰ ਜੂ ਹੰਕਾਰ ਨਾ ਭਾਵੇ, ਗੁਰੂ ਨੂੰ ਭਾਉਂਦਾ ਨਹੀਂ ਤੇ ਹੰਕਾਰ ਹੀ ਨਹੀਂ ਭਾਉਂਦਾ, ਔਰ ਸਭ ਕੁਝ ਪ੍ਰਵਾਨ ਹੈ ਗੁਰੂ ਨੂੰ। ਆ ਕੇ ਹੱਥ ਜੋੜ ਕੇ ਕਹਿਣ ਲੱਗਿਆ ਜੀ ਮੈਂ ਤਾਂ ਐਡਾ ਵੱਡਾ ਵਿਦਵਾਨ ਹਾਂ। ਇਹਨੇ ਸੋਚਿਆ ਵੀ ਸਤਿਗੁਰੂ ਜੀ ਸਤਿਕਾਰ ਕਰਨਗੇ, ਹਾਰ ਹੁਰ ਪਾਉਣਗੇ ਸੰਗਤਾਂ 'ਚ। ਹਾਂ, ਹਾਰ ਵੀ ਪੈਂਦੇ, ਸਤਿਕਾਰ ਵੀ ਮਿਲਦਾ, ਪਰ ਨਿਮਾਣਿਆਂ ਨੂੰ, ਨਿਮਰਤਾ ਵਾਲਿਆਂ ਨੂੰ। ਸਤਿਗੁਰੂ ਜੀ ਕਹਿੰਦੇ ਜਾ ਵੀ ਭਾਂਡੇ ਮਾਂਜ ਜਾ ਕੇ ਲੰਗਰਾਂ 'ਚ। ਭਾਂਡੇ ਮਾਂਜਣ ਲਾਤਾ। ਹੁਣ ਭਾਂਡੇ ਮਾਂਜਦਾ ਤੇ ਸੋਚਦਾ ਵੀ ਐਡਾ ਵੱਡਾ ਵਿਦਵਾਨ ਮੈਂ, ਤੇ ਮੈਨੂੰ ਭਾਂਡੇ ਮਾਂਜਣ ਲਾਤਾ, ਮੇਰੀ ਇਹਨਾਂ ਨੂੰ ਕਦਰ ਨਹੀਂ। ਹੌਲੀ ਹੌਲੀ ਸੇਵਾ ਕਰਦਾ ਰਿਹਾ, ਕਰਦਾ ਰਿਹਾ। ਜਿਵੇਂ ਬਾਬਾ ਦੀਪ ਸਿੰਘ ਜੀ ਆਪਣਾ ਇੱਕ ਵਾਰੀ ਨਾ ਬਾਟਾ ਮਾਂਜ ਰਹੇ ਸੀ। ਉਹ ਬਾਟਾ ਮਾਂਜੀ ਜਾਂਦੇ ਮਾਂਜੀ ਜਾਂਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਮਗਰ ਖੜੇ ਦੇਖ ਰਹੇ ਆ। ਬਾਟਾ ਬੜੇ ਵਾਰ ਮਾਂਜਿਆ। ਸਤਿਗੁਰੂ ਨੇ ਪੁੱਛਿਆ, ਬਾਬਾ ਜੀ ਤੁਸੀਂ ਬਾਟਾ ਇੰਨੀ ਵਾਰ ਕਿਉਂ ਮਾਂਜ ਰਹੇ ਹੋ? ਜਾਣਦੇ ਤਾਂ ਸਭ ਕੁਝ ਹੈ। ਪਰ ਸਤਿਗੁਰੂ ਜੀ ਕਹਿਣ ਲੱਗੇ, ਬਾਬਾ ਜੀ ਇੱਕ ਵਾਰ ਮਾਂਜ ਲਿਆ ਠੀਕ ਹੈ, ਦੋ ਵਾਰ ਮਾਂਜ ਲਿਆ, ਇੰਨੀ ਵਾਰ ਕਿਉਂ ਮਾਂਜ ਰਹੇ ਹੋ? ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਸਤਿਗੁਰੂ ਜੀ ਤੁਸੀਂ ਵੈਸੇ ਤਾਂ ਜਾਣੀ ਜਾਣੋ, ਅੰਤਰਜਾਮੀ ਹੋ, ਪਰ ਫਿਰ ਵੀ ਇਹ ਬਾਟਾ ਨਹੀਂ ਮਾਂਜ ਰਿਹਾ ਮੈਂ, ਮੈਂ ਤਾਂ ਆਪਣਾ ਮਨ ਮਾਂਜ ਰਿਹਾ। ਜਿੰਨੇ ਵਾਰ ਮੈਂ ਬਾਟਾ ਮਾਂਜਦਾ, ਉਹਨਾਂ ਉਨੀ ਵਾਰ ਮਨ ਮਾਂਜਿਆ ਜਾਂਦਾ। ਤੇ ਇਸੇ ਤਰ੍ਹਾਂ ਨੰਦ ਲਾਲ ਜੀ, ਨੰਦ ਲਾਲ ਜੀ ਆਏ ਸੀ। ਨੰਦ ਲਾਲ ਜੀ ਹੁਣ ਸੋਚਦੇ ਆ ਵੀ ਮੇਰੀ ਕਦਰ ਨਹੀਂ ਇਹਨਾਂ ਨੂੰ, ਮੈਨੂੰ ਭਾਂਡੇ ਮਾਂਜਣ ਲਾਤਾ। ਤੇ ਜਦੋਂ ਸਹਿਜੇ ਸਹਿਜੇ ਮਾਂਜਦੇ ਰਹੇ ਮਾਂਜਦੇ ਰਹੇ, ਮਨ ਨਿਰਮਲ ਹੋ ਗਿਆ, ਨਿਮਰਤਾ ਵਿੱਚ ਆ ਗਿਆ, ਮੈਂ ਤਾਂ ਕੁਝ ਹੈ ਹੀ ਨਹੀਂ, ਗੁਰੂ ਸਾਹਿਬ ਮੂਹਰੇ ਮੈਂ ਕੀ ਆ। ਸਾਰਾ ਹੰਕਾਰ ਨਿਕਲ ਗਿਆ, ਜ਼ਹਿਰ ਸੀ ਜਿਹੜਾ ਨਿਕਲ ਗਿਆ। ਫਿਰ ਸਤਿਗੁਰੂ ਨੇ ਆਪਣੇ ਨਾਲ ਬਿਠਾ ਲਿਆ। ਫਿਰ ਬਵੰਜਾ ਕਵੀਆਂ ਦੇ ਵਿੱਚੋਂ ਉਪਾਧੀ ਦਿੱਤੀ ਸੀ ਵੀ ਤੁਸੀਂ ਗੁਰੂ ਘਰ ਦੇ ਕਵੀ ਹੋ, ਵਿਦਵਾਨ ਹੋ, ਜਦੋਂ ਨਿਮਰਤਾ ਵਿੱਚ ਆ ਗਏ। ਇਸ ਕਰਕੇ ਮਿਟਦਾ ਨਹੀਂ, ਸੇਵਾ ਤੇ ਸਿਮਰਨ ਕਰਕੇ ਗੁਰੂ ਦੀ ਕਿਰਪਾ ਨਾਲ ਮਿਟਦਾ। ਜਦੋਂ ਗੁਰੂ ਕਿਰਪਾ ਕਰਦਾ ਤੇ ਮਨ ਦਾ ਮਾਣ ਵੀ ਮਿਟ ਜਾਂਦਾ। ਸੋ ਆਓ ਅੱਜ ਗੁਰੂ ਤੇਗ ਬਹਾਦਰ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਸਾਰੀਆਂ ਸੰਗਤਾਂ ਨੂੰ ਦੁਬਾਰਾ ਫੇਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਸਤਿਗੁਰੂ ਨੇ ਦੇਖੋ ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਤਾ। ਇਸੇ ਕਰਕੇ ਕਿਹਾ ਜਾਂਦਾ ਤੇਗ ਬਹਾਦਰ ਹਿੰਦ ਦੀ ਚਾਦਰ, ਹਿੰਦ ਕੌਮ ਦੀ ਰੱਖਿਆ ਕੀਤੀ, ਧਰਮ ਬਚਾਇਆ। ਉਹਨਾਂ ਦਾ ਅੱਜ ਪਾਵਨ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਇੰਨੀਆਂ ਕੁ ਹਾਜ਼ਰੀਆਂ ਆਪਣੇ ਚਰਨਾਂ ਵਿੱਚ ਪ੍ਰਵਾਨ ਕਰਨ, ਸਮੂਹ ਸੰਗਤਾਂ ਦੇ ਉੱਤੇ ਸਤਿਗੁਰੂ ਜੀ ਕਿਰਪਾ ਕਰਨ, ਇੱਕ ਇੱਕ ਅੱਖਰ ਸਾਡੇ ਹਿਰਦੇ ਵਿੱਚ ਵਸ ਜਾਵੇ ਤਾਂ ਕਿ ਸਾਡਾ ਵੀ ਜੀਵਨ ਨਿਹਾਲ ਹੋਵੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।